ਲਓ ਜੀ, ਅੱਜ ਬਣਾਏ ਆਪਾਂ ਬਹੁਤ ਹੀ ਵਧੀਆ ਕੁਰਕੁਰੇ ਟੇਸਟੀ ਪਕੌੜੇ, ਬਹੁਤ ਹੀ ਜ਼ਿਆਦਾ ਵਧੀਆ ਤੇ ਨਰਮ। ਇਹ ਕਿਸ ਚੀਜ਼ ਦੇ ਬਣਾਏ ਨੇ, ਇਹ ਕਿਸ ਤਰ੍ਹਾਂ ਬਣੇ ਨੇ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਅੱਜ ਜੀ ਆਪਾਂ ਬਣਾਉਣੇ ਆ Suji ke Pakode। ਬਹੁਤ ਹੀ ਵਧੀਆ ਤੇ ਨਵੇਂ ਤਰੀਕੇ ਨਾਲ ਪਕੌੜੇ ਬਣਾਵਾਂਗੇ। ਪਕੌੜੇ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਆਪਾਂ 7-8 5-6 ਆਲੂ ਲੈ ਲਏ ਸੀ ਆਪਾਂ ਨੇ। ਇਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਕੱਦੂਕਸ। ਇਸ ਤਰ੍ਹਾਂ ਕੱਦੂਕਸ ਕਰ ਲਾਂਗੇ, ਸਾਰੇ ਕਰਕੇ ਦਿਖਾਉਣੇ ਤੁਹਾਨੂੰ। ਤੇ ਕੱਦੂਕਸ ਕਰਨ ਤੋਂ ਬਾਅਦ ਆਪਾਂ ਫਟਾਫਟ ਪਾਣੀ ਦੇ ਵਿੱਚ ਰੱਖ ਦਾਂਗੇ ਤਾਂ ਕਿ ਜਿਹੜੇ ਕੱਦੂਕਸ ਕਰੇ ਹੋਏ ਆਲੂਆਂ ਨੇ ਜੀ, ਉਹ ਕਾਲੇ ਨਾ ਹੋਣ। ਲਓ ਜੀ, ਆਲੂਆਂ ਨੂੰ ਆਪਾਂ ਸਾਰਿਆਂ ਨੂੰ ਕੱਦੂਕਸ ਕਰ ਲਿਆ ਸੀ। ਕੱਦੂਕਸ ਕਰਨ ਤੋਂ ਬਾਅਦ ਹੀ ਫਟਾਫਟ ਹੀ ਆਪਾਂ ਆਲੂਆਂ ਨੂੰ ਪਾਣੀ ਦੇ ਵਿੱਚ ਡਿਪ ਕਰਤਾ ਸੀ ਤਾਂ ਕਿ ਆਲੂ ਆਪਣੇ ਕਾਲੇ ਨਾ ਹੋਣ। ਦੇਖੋ, ਆਲੂ ਬਿਲਕੁਲ ਸਹੀ ਹੈ ਤੇ ਆਪਾਂ ਇਹਨਾਂ ਨੂੰ ਨਿਚੋੜ ਲਾਂਗੇ ਆਲੂਆਂ ਨੂੰ। ਇਹਦਾ ਜਿਹੜਾ ਸਾਰਾ ਕੁਝ ਸਟਾਰਚ ਹੈ ਜਿਹੜਾ ਵੀ ਇਹ ਸਾਰਾ ਨਿਕਲ ਜੂ। ਪਾਣੀ ਚੰਗੀ ਤਰ੍ਹਾਂ ਆਪਾਂ ਬਿਲਕੁਲ ਚੰਗੀ ਤਰ੍ਹਾਂ ਨਿਚੋੜ ਲਾਂਗੇ, ਪਾਣੀ ਇਹ 'ਚ ਨਹੀਂ ਰਹਿਣਾ ਚਾਹੀਦਾ। ਤੇ ਇਸ ਤਰ੍ਹਾਂ ਇੱਕ ਪਲੇਟ 'ਚ ਆਪਾਂ ਕੱਢ ਲਾਂਗੇ ਸਾਰੇ ਆਲੂਆਂ ਨੂੰ ਨਿਚੋੜ ਕੇ। ਲਓ ਜੀ, ਆਪਾਂ ਨੇ ਸਾਰੇ ਆਲੂਆਂ ਦਾ ਪਾਣੀ ਕੱਢ ਲਿਆ, ਨਿਚੋੜ ਲਏ। ਦੇਖੋ ਕਿੰਨੇ ਵਧੀਆ ਬਿਲਕੁਲ ਸੁੱਕੇ ਸੁੱਕੇ ਬਣ ਗਏ, ਨੁੱਚੜ ਕੇ ਚੰਗੀ ਤਰ੍ਹਾਂ ਨਿਚੋੜ ਲਏ ਸੀ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਸਾਈਡ ਤੇ, ਤੇ ਇੱਕ ਬਰਤਨ ਲੈ ਲਾਂਗੇ ਕੋਈ ਤੇ ਉਹਦੇ ਵਿੱਚ ਪਾਵਾਂਗੇ ਇੱਕ ਕੌਲੀ ਸੂਜੀ ਦੀ। ਸੂਜੀ ਸਾਫ਼ ਹੈ, ਵਧੀਆ ਬਰੀਕ ਵਾਲੀ ਸੂਜੀ ਹੈ। ਤੁਸੀਂ ਚਾਹੇ ਵੱਧ ਵੀ ਬਣਾ ਸਕਦੇ ਹੋ, ਪਰ ਅੱਜ ਆਪਾਂ ਇੱਕ ਕੌਲੀ ਸੂਜੀ ਤੋਂ ਬਣਾਵਾਂਗੇ। ਇਹ ਸੂਜੀ ਦੇ ਵਿੱਚ, ਇੱਕ ਕੌਲੀ ਸੂਜੀ ਦੇ ਵਿੱਚ ਆਪਾਂ ਅੱਧੀ ਕੌਲੀ ਦਹੀਂ ਦੀ ਪਾਵਾਂਗੇ। ਜਿੰਨੀ ਆਪਾਂ ਦਹੀਂ ਪਾਈ ਸੀ, ਉਹ ਓਨਾ ਹੀ ਆਪਾਂ ਪਾਣੀ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ 10 ਮਿੰਟ ਲਈ ਆਪਾਂ ਇਹਨੂੰ ਛੱਡ ਦਾਂਗੇ ਤਾਂ ਕਿ ਜਿਹੜੀ ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਜੇ। ਲਓ ਜੀ, 10 ਮਿੰਟ ਹੋ ਚੁੱਕੇ ਨੇ ਤੇ ਆਪਣੀ ਸੂਜੀ ਦੇਖੋ ਫੁੱਲ ਚੁੱਕੀ ਆ ਕਿੰਨੀ ਵਧੀਆ। ਤੇ ਅਗਰ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਪਾਣੀ ਪਾ ਲਾਂਗੇ, ਨਹੀਂ ਤਾਂ ਨਹੀਂ। ਤੇ ਹੁਣ ਇਹ 'ਚ ਪਾਵਾਂਗੇ ਆਪਾਂ ਨਿਚੋੜੇ ਹੋਏ ਆਲੂ। ਤੁਸੀਂ ਉਹ ਹੋਰ ਸਬਜ਼ੀਆਂ ਪਾਉਣਾ ਚਾਹੋ ਉਹ ਵੀ ਪਾ ਸਕਦੇ ਹੋ, ਜਿਵੇਂ ਗੋਭੀ ਵਗੈਰਾ, ਸ਼ਿਮਲਾ ਮਿਰਚ, ਆਪਣੀ ਮਰਜ਼ੀ ਆ ਉਹ ਖਾਣ ਸਬਜ਼ੀਆਂ ਦੇ। ਤੇ ਇਹ 'ਚ ਪਾਵਾਂਗੇ ਟਮਾਟਰ, ਹਾਂ, ਪਿਆਜ਼ ਤੇ ਹਰੀਆਂ ਮਿਰਚਾਂ। ਪਿਆਜ਼ ਜਿਹੜੇ ਮੈਂ ਲੱਛਿਆਂ ਦੀ ਵੀ ਕੱਟ ਲਏ ਸੀ, ਵੀ ਲੱਛੇ ਹੁੰਦੇ ਆ ਬਰੀਕ ਬਰੀਕ, ਇਸ ਤਰ੍ਹਾਂ ਕੱਟ ਲਏ ਸੀ। ਤੇ ਇਹ 'ਚ ਪਾਵਾਂਗੇ ਆਪਾਂ ਨਮਕ, ਆਹ ਸਾਰੇ ਮਸਾਲੇ, ਇੱਕ ਚਮਚ ਚਾਟ ਮਸਾਲਾ, ਇੱਕ ਚਮਚ ਆਪਾਂ ਕਿਚਨ ਕਿੰਗ ਮਸਾਲਾ, ਅੱਧਾ ਕੁ ਚਮਚ ਆਪਾਂ ਜੀਰਾ, ਅੱਧਾ ਕੁ ਚਮਚ ਹੀ ਲਾਲ ਮਿਰਚਾਂ ਪਾਵਾਂਗੇ ਕਿਉਂਕਿ ਆਪਾਂ ਹਰੀਆਂ ਪਾਈਆਂ ਹੋਈਆਂ ਨੇ। ਅੱਧੇ ਚਮਚ ਤੋਂ ਵੀ ਘੱਟ ਹਲਦੀ ਪਾਵਾਂਗੇ ਆਪਾਂ। ਨਮਕ ਪਾਵਾਂਗੇ 1.5 ਚਮਚ। ਬਾਕੀ ਜਿਹੜੇ ਨਮਕ ਮਿਰਚ ਜਿਹੜੇ ਜਿੰਨੇ ਵੀ ਮਸਾਲੇ ਪਾਏ ਉਹ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਲਿਓ। ਜੇ ਕੋਈ ਇਹਨਾਂ 'ਚ ਸਕਿਪ ਕਰਨਾ ਚਾਹੋ ਤਾਂ ਸਕਿਪ ਵੀ ਕਰ ਸਕਦੇ ਹੋ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ। ਅਜਵਾਇਣ ਪਾਵਾਂਗੇ ਆਪਾਂ ਹੱਥ ਤੇ ਮਲ ਕੇ ਚੰਗੀ ਤਰ੍ਹਾਂ, ਫਲੇਵਰ ਬਹੁਤ ਵਧੀਆ ਆਉਂਦਾ। ਤੇ ਅੱਧੇ ਜਾਂ ਇੱਕ ਚਮਚ, ਮਤਲਬ ਕਿ ਅੱਧੇ ਚਮਚ ਹੀ ਆਪਾਂ ਪਾਵਾਂਗੇ ਬੇਕਿੰਗ ਪਾਊਡਰ। ਤੁਸੀਂ ਖਾਣ ਵਾਲਾ ਸੋਡਾ ਵੀ ਪਾ ਸਕਦੇ ਹੋ। ਜੇ ਦੋਨੋਂ ਚੀਜ਼ਾਂ ਨਾ ਹੋ, ਤੁਸੀਂ ਥੋੜ੍ਹਾ ਜਿਹਾ ਇਨੋ ਪਾ ਲਓ, ਅੱਧਾ ਕੁ ਚਮਚ ਇਨੋ ਪਾ ਲਓ ਉਹ ਵੀ। ਤੇ ਇਹਨਾਂ ਸਾਰਿਆਂ ਨੂੰ ਆਪਾਂ ਕਰਾਂਗੇ ਮਿਕਸ। ਅਗਰ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਈ ਤਾਂ ਆਪਾਂ ਪਾ ਲਾਂਗੇ। ਤੇ ਆਪਣੇ ਸੂਜੀ ਦੇ ਪਕੌੜੇ ਬਹੁਤ ਹੀ ਵਧੀਆ ਬਣਦੇ ਨੇ। ਬੇਸਣ ਦੇ ਪਕੌੜੇ ਤਾਂ ਆਪਾਂ ਬਹੁਤ ਵਾਰੀ ਖਾਧੇ ਨੇ। ਲਓ ਜੀ, ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਆਪਾਂ ਨੂੰ, ਬਿਲਕੁਲ ਸਹੀ ਹੈ ਬੈਟਰ ਆਪਣਾ। ਤੇ ਇੱਧਰ ਆਪਣਾ ਸਰ੍ਹੋਂ ਦਾ ਤੇਲ ਗਰਮ ਕਰਦੇ ਹਾਂ। ਤੁਸੀਂ ਰਿਫਾਇੰਡ ਤੇਲ 'ਚ ਵੀ ਬਣਾ ਸਕਦੇ ਹੋ ਤੇ ਸਰ੍ਹੋਂ ਦੇ 'ਚ ਵੀ ਬਣਾ ਸਕਦੇ ਹੋ। ਤੇ ਅਸੀਂ ਅੱਜ ਬਣਾਵਾਂਗੇ ਸਰ੍ਹੋਂ ਦੇ ਤੇਲ 'ਚ ਤੇ ਬਹੁਤ ਹੀ ਵਧੀਆ ਟੇਸਟੀ ਪਕੌੜੇ ਬਣ ਜਾਂਦੇ ਨੇ ਸਰ੍ਹੋਂ ਦੇ ਤੇਲ 'ਚ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਤੇ ਮੈਂ ਥੋੜ੍ਹਾ ਜਿਹਾ ਪਾ ਕੇ ਦੇਖਿਆ ਸੀ ਵੀ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੈ, ਸੈੱਟ ਹੈ, ਤੇ ਤੇਲ ਬਿਲਕੁਲ ਸੈੱਟ ਹੈ। ਤੇ ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਜੀ ਆਪਾਂ ਇਸ ਤਰ੍ਹਾਂ ਪਕੌੜੇ ਪਾ ਦਾਂਗੇ, ਜ਼ਿਆਦਾ ਵੱਡੇ ਨਹੀਂ ਪਾਉਣੇ। ਲਓ ਜੀ, ਦੇਖੋ ਆਪਣੇ ਪਕੌੜੇ ਕਿੰਨੇ ਵਧੀਆ ਬਣੀ ਜਾਂਦੇ ਨੇ ਤੇ ਬਣੇ ਆ ਦੇਖੋ। ਜਦੋਂ ਵੀ ਘਰ 'ਚ ਰਿਸ਼ਤੇਦਾਰ ਆਵੇ, ਬਿਨਾਂ ਬੇਸਣ ਤੋਂ ਘਰ 'ਚ ਆਪਾਂ ਬਣਾ ਸਕਦੇ ਹਾਂ, ਬਹੁਤ ਹੀ ਵਧੀਆ ਸਰਵ ਕਰ ਸਕਦੇ ਹਾਂ, ਬੱਚਿਆਂ ਨੂੰ ਵੀ ਦੇ ਸਕਦੇ ਹਾਂ ਬਣਾ ਕੇ। ਕੋਈ ਜ਼ਿਆਦਾ ਝੰਜਟ ਨਹੀਂ ਕਰਨਾ ਪੈਂਦਾ, ਜਲਦੀ ਬਣ ਜਾਂਦੇ ਨੇ। ਇਸੇ ਤਰ੍ਹਾਂ ਆਪਾਂ ਦੂਸਰੇ ਵਾਰੀ ਪਾਵਾਂਗੇ। ਲਓ ਜੀ, ਦੂਸਰੀ ਵਾਰ ਮੈਂ ਪਕੌੜੇ ਜਿਹੜੇ ਪਾਏ ਸੀ ਸੂਜੀ ਦੇ, ਉਹ ਵੀ ਦੇਖੋ ਕਿੰਨੇ ਸੋਹਣੇ ਬਣੇ ਆ, ਕਿੰਨੇ ਵਧੀਆ। ਇਸੇ ਤਰ੍ਹਾਂ ਆਪਾਂ ਸਾਰੇ ਤਿਆਰ ਕਰ ਲਾਂਗੇ, ਫਿਰ ਤੁਹਾਨੂੰ ਸਾਰੇ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ।
ਲਓ ਜੀ, ਪਕੌੜੇ ਤਾਂ ਸਾਰੇ ਬਣ ਗਏ। ਆਪਾਂ ਇਹਨਾਂ ਨੂੰ ਪਕੌੜਿਆਂ ਨੂੰ ਹੋਰ ਟੇਸਟੀ ਬਣਾਉਣ ਲਈ ਇਹਨਾਂ ਦੇ ਉੱਪਰ ਪਾਵਾਂਗੇ ਚਾਟ ਮਸਾਲਾ। ਥੋੜ੍ਹਾ ਥੋੜ੍ਹਾ ਉੱਪਰ ਐਂ ਭੁੱਕ ਦਾਂਗੇ ਤੇ ਫਿਰ ਚਾਟ ਮਸਾਲਾ ਲਗਾ ਕੇ ਫਿਰ ਆ ਵੀ ਥੋੜ੍ਹੇ ਹੋਰ ਜ਼ਿਆਦਾ ਟੇਸਟੀ ਬਣ ਜਾਣਗੇ। ਫਿਰ ਆਪਾਂ ਸਰਵ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣੇ ਪਕੌੜੇ ਦੇਖੋ ਬਣ ਕੇ ਤਿਆਰ ਹੋ ਗਏ, ਕਿੰਨੇ ਵਧੀਆ ਬਣੇ ਨੇ। ਦੇਖੋ, ਬਿਲਕੁਲ ਕੱਚੇ ਨਹੀਂ ਹੈਗੇ ਤੇ ਦੇਖਣ 'ਚ ਐਂ ਲੱਗਦਾ ਨਹੀਂ ਵੀ ਇਹ ਸੂਜੀ ਤੋਂ ਬਣਾਏ ਨੇ। ਇਹ ਬਹੁਤ ਹੀ ਵਧੀਆ ਤੇ ਜਲਦੀ ਬਣ ਜਾਂਦੇ ਨੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਦੇਖਿਆ ਕਰੋ ਬਿਨਾਂ ਸਕਿਪ ਕਰੇ ਤੇ ਦੇਖ ਕੇ ਕਮੈਂਟ ਕਰ ਦਿਆ ਕਰੋ ਕਿਸ ਤਰ੍ਹਾਂ ਬਣਿਆ, ਤਾਂ ਕਿ ਤੁਹਾਡੇ ਕੋਲ ਅਸੀਂ ਨਵੇਂ ਨਵੇਂ ਤੁਹਾਡੇ ਕੋਲ ਵੀਡੀਓ ਲੈ ਕੇ ਆਈਏ। ਤੇ ਅਗਰ ਤੁਹਾਡੇ ਕੋਲ ਦਿਮਾਗ 'ਚ ਵੀਡੀਓ ਹੋਵੇ ਜੋ ਤੁਹਾਨੂੰ ਨਹੀਂ ਵੀ ਪਤਾ ਲੱਗਦਾ ਵੀ ਆਪਾਂ ਨਹੀਂ ਆਉਂਦੀ, ਤਾਂ ਉਹ ਵੀ ਆਪਾਂ ਸਾਨੂੰ ਦੱਸ ਸਕਦੇ ਹੋ ਵੀ ਆਪਾਂ ਉਹ ਵੀ ਤੁਹਾਨੂੰ ਸਿਖਾ ਸਕਦੇ ਹਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।